ਹੂੰ ਲਤਾਰ ਸਾ ਅਗਲੇ ਬੰਨਿਓ ਦਿਖਾ ਦੇ ਲੇਵਾ ਬਾਈ, ਥਣ ਥੁਣ ਵੀ ਦਿਖਾ ਦੇ ਅਗਲੇ ਬੰਨਿਓ ਇਹਦਾ। ਲੈ ਉਹੀ ਗੱਲ ਆ ਸੱਜਣੋ, ਥਣ ਥੁਣ ਪੂਰੀ ਦੂਰੀ ਤੇ ਲੱਗਿਆ ਤੇ ਫੇਸ ਕੁਆਲਿਟੀ ਚੈੱਕ ਕਰਾ ਦੇ। ਇੱਥੇ ਤੋਂ ਸਿੰਗ ਸੁੰਗ ਵੀ ਪੂਰਾ ਕੁੰਡਾ। ਬਾਈ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਵੀ ਅੱਜ ਸੋਲ੍ਹਵਾਂ ਦਿਨ।
ਸੋਲ੍ਹਵਾਂ ਦਿਨ ਆ। ਬੱਚਾ ਕੀ ਆ ਨਾਲ ਇਹਦੇ?
ਕੱਟੀ ਆ ਬਈ।
ਅੱਛਾ, ਮਾਂਗਰੇ ਦੇ ਕੱਟੀ ਆ, ਇੱਕ ਨਾਲ ਇੱਕ ਨਗੀਨਾ ਫਰੀ ਆ ਮੁਰਾ ਦਾ।
ਹਾਂਜੀ ਬਈ, ਹਾਂਜੀ ਹਾਂ।
ਦੁੱਧ ਕਿੰਨਾ ready ਦਾ ਹੁਣ?
ਦੁੱਧ ਬਈ ਪੰਦਰਾਂ ਕਿਲੋ ਤਿਆਰ ਹੈ।
ਪੰਦਰਾਂ ਤਿਆਰ ਆ ਪਹਿਲਣ ਥੱਲੇ।
ਹਾਂਜੀ ਬਈ।
ਉਹ ਕੱਦ ਇਹਦਾ ਬੱਤ ਦਾ ਦੁੱਧ ਖਾਸਾ ਦੱਸੀ ਜਾਂਦਾ।
ਬਈ ਜਾਤ ਹੀ ਦੁੱਧ ਵਾਲੀ ਹੈ ਇਹ।
ready ਆ?
ਹਾਂ, ready ਜਮਾ, ਕਿੰਨੇ ਮਰਜ਼ੀ ਡੰਗ ਚੋਲੇ ਹੋਣ।
ਦੋ ਡੰਗ ਚਾਰ ਡੰਗ ਚਵਾ ਦੇਗਾ? ਅੱਛਾ ਅੱਛਾ, ਦਸ ਡੰਗ ਚੋਲੇ ਕੋਈ।
ਹਾਂਜੀ ਬਈ ਹਾਂ।
ਲੈ ਬਾਈ ਯਾਰ ਕਹਿੰਦਾ ਦੋ ਡੰਗ ਚਾਰ ਡੰਗ ਚਾਹੇ ਦਸ ਡੰਗ ਵੀ ਚੋਲੇ ਯਾਰ, ਆਪਾਂ ਝੋਟੀ ਚਵਾ ਦਾਂਗੇ। ਤੇ ਰੇਟ ਇਹਦਾ ਫਿਰ? ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਪੱਕਾ ਕਲਾਂ, ਤਹਿਸੀਲ ਸਾਬੋ ਕੀ ਤਲਵੰਡੀ ਸਾਹਿਬ ਆ ਤੇ ਜ਼ਿਲ੍ਹਾ ਬਈ ਰਹਿ ਜਾਂਦਾ ਇਹ ਸੱਜਣਾ ਨੂੰ ਬਠਿੰਡਾ ਜੇ ਮੈਂ ਗੱਲ ਕਰ ਲਾਂ। ਤੇ ਬਾਕੀ ਜਿੱਦਾਂ ਨਾ ਇੱਕ ਵਾਰ ਮੈਂ ਤੁਹਾਡੇ ਨਾਲ ਗੱਲ ਵੀ ਕਰੀ ਦੀ ਵੀ ਆਪਣੇ ਚੈਨਲ ਤੇ ਨਾ ਮੈਂ ਤੁਹਾਨੂੰ ਸੱਜਣੋ ਹਰੇਕ ਜ਼ਿਲ੍ਹੇ ਦੀਆਂ ਵੀਡੀਓ ਦਿਖਾ ਦੂੰਗਾ। ਲੁਧਿਆਣਾ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਕਸਰ ਆਪਣਾ ਆਉਣਾ ਜਾਣਾ, ਇਸ ਏਰੀਏ ਦਾ ਕੋਈ ਸੱਜਣ ਹੋਰ ਵੀ ਹੁੰਦਾ ਨਾ ਵੀਡੀਓ ਵਾਲਾ, ਆਪਣੇ ਨਾਲ ਸੰਪਰਕ ਵੀ ਕਰ ਸਕਦਾ। ਤੇ ਘੱਟ ਤੋਂ ਘੱਟ ਡੇਢ ਦੋ ਸੌ ਕਿਲੋਮੀਟਰ ਤੱਕ ਸੱਜਣੋ ਆਪਾਂ ਵੀਡੀਓ ਬਣਾਦਾ ਨਹੀਂ ਹੁੰਦੇ, ਕਿਉਂਕਿ ਕਿਸੇ ਵੀ ਸੱਜਣ ਦਾ ਯਾਰ ਐਵੇਂ ਹੁੰਦਾ ਵੀ ਯਾਰ ਦਿਲ ਨਾ ਤੋੜੀਏ, ਜਿਹੜਾ ਸੱਜਣ ਆਪਾਂ ਨੂੰ ਮਾਣ ਕਰਕੇ ਫੋਨ ਕਰਦਾ ਆਪਾਂ ਪਹੁੰਚੀਏ ਯਾਰ ਉਹਦੇ ਕੋਲੇ, ਕਿਉਂਕਿ ਕਈ ਵਾਰੀ ਕੋਈ ਸੱਜਣ ਰਹਿ ਵੀ ਜਾਂਦਾ ਯਾਰ, ਰੁਝੇਵਾਂ ਵੀ ਬਣ ਜਾਂਦਾ। ਕਿਉਂਕਿ ਵੀਡੀਓ ਆਪਣਾ ਜਿਹੜਾ ਸਿਸਟਮ ਆ, ਆਪਾਂ ਇੱਕ ਦਿਨ 'ਚ ਇੱਕ ਵੀਡੀਓ ਅਪਲੋਡ ਕਰਦੇ ਹਾਂ ਆਪਣੇ ਚੈਨਲ ਤੇ, ਕਿਉਂਕਿ ਅੱਠ ਤੋਂ ਦਸ ਵੀਡੀਓ ਨਹੀਂ ਮੈਂ ਪਾਉਂਦਾ। ਮੈਂ ਚਾਹੁੰਦਾ ਹੁੰਦਾ ਵੀ ਯਾਰ ਜਿੰਨਾ ਕੁ ਕੰਮ ਕਰੀਏ, ਕੰਮ ਚਾਹੇ ਥੋੜਾ ਕਰੀਏ, ਪਰ ਯਾਰ ਕੰਮ ਨਾ ਬੰਦਾ ਅਗਲਾ ਵੀ ਖੁਸ਼ ਹੋਵੇ, ਕੰਮ ਅਗਲਾ ਮੂੰਹੋਂ ਐ ਕਹੇ ਵੀ ਬਾਈ ਯਾਰ GuRi ਵੀਡੀਓ ਬਣਾਈ ਤੀ, ਆਪਣਾ ਸਿਰਾ ਹੋ ਗਿਆ ਕੰਮ। ਤੇ ਅੱਜ ਪਹੁੰਚੇ ਆ ਪਿੰਡ ਪੱਕਾ ਕਲਾਂ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਬਠਿੰਡਾ। ਕੰਮ ਜ਼ਰੂਰ ਵਪਾਰ ਦਾ ਸੱਜਣ ਦਾ, ਪਰ ਜੇ ਝੋਟੀਆਂ ਦਿਖਾਊਂਗਾ ਨਾ ਤੁਹਾਨੂੰ, ਇੱਕ ਦਿਖਾਊਂਗਾ ਇਹਦੇ ਚ ਐਚ ਐਫ ਤੇ ਜਰਸੀ ਦਾ ਕ੍ਰਾਸ ਬਹਿੜ, ਤਾਜੀ ਸੂਈ, ਚੰਗੇ ਦੁੱਧ ਤੇ ਚੱਲਦੀ ਆ ਤੇ ਮੇਨ ਗੱਲ ਆ ਨਾਲ ਉਹਦੇ ਵੱਛੀ ਆ। ਤੇ ਇੱਕ ਦਿਖਾਊਂਗਾ ਤੋਕੜ ਝੋਟੀ, ਝੋਟੀ ਵੀ ਉਹ ਦਿਖਾਊਂਗਾ ਤੋਕੜ ਜਿਹੜੀ ਤੁਸੀਂ ਜੇ ਮੇਲੇ 'ਚ ਵੀ ਲੈ ਜਾਓਗੇ ਨਾ ਡਰਾਈ ਕੰਪੀਟੀਸ਼ਨ 'ਚ, ਉਹਨੂੰ ਕੋਈ ਜੱਜ ਯਾਰ ਬਾਹਰ ਨਹੀਂ ਕਰ ਸਕਦਾ, ਏਡੀ ਟੌਪ ਕੁਆਲਿਟੀ ਦੀ ਝੋਟੀ ਆ। ਤੇ ਬਾਕੀ ਦੋ ਦਿਖਾਊਂਗਾ ਗੱਬਣਾ, ਦੋ ਤਿੰਨ ਨੇ ਬਾਈ ਕੋਲੇ ਤਾਜ਼ੀਆਂ ਤੇ ਰਿਕਾਰਡ ਇਹਨਾਂ ਦੇ ਬਾਈ ਦੁੱਧ ਦੇ ਚੰਗੇ ਨੇ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾਊਂਗਾ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਬਾਈ, ਹੋਰ ਕੀ ਹਾਲ ਚਾਲ ਆ?
ਵਧੀਆ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਹਾਂਜੀ ਬਾਈ।
ਅੱਛਾ, ਕੱਪੜੇ ਫਿਰ ਮੰਤਰੀਆਂ ਵਾਲੇ ਪਾ ਲਏ ਚਿੱਟੇ ਹੈ।
ਹਾਂ, ਹੁਣੇ ਬਸ ਨਹਾ ਕੇ ਪਾਏ ਜੀ।
ਅੱਛਾ, ਹੁਣੀ ਨਹਾ ਧੋ ਕੇ ਮੈਸਾਂ ਮੂਰੇ ਮੂਰੇ ਬਾਈ ਤਿਆਰ ਕਰਕੇ ਹਟਿਆ।
ਹਾਂ,
ਤੇ ਬਾਕੀ ਯਾਰ ਮਿਹਨਤੀ ਸੱਜਣ ਨੇ, ਖੇਤੀ ਵੀ ਚੰਗੀ ਕਰਦੇ ਨੇ ਜੇ ਮੈਂ ਗੱਲ ਕਰ ਲਾਂ, ਤੇ ਵਪਾਰ ਦਾ ਕੰਮ ਵੀ ਕਿੰਨਾ ਕੁ ਟਾਈਮ ਹੋ ਗਿਆ ਕਰਦਿਆਂ ਨੂੰ?
ਪੰਜ ਕੁ ਮਹੀਨੇ ਹੋਏ ਬਾਈ।
ਅੱਛਾ, ਪੰਜ ਮਹੀਨੇ।
ਹਾਂਜੀ।
ਯਾਰ ਡੰਗਰ ਪਸ਼ੂ ਦੇਖ ਕੇ ਕਿਤੇ ਤਜਰਬੇ ਜਿਹੇ ਨਾਲ ਐਂ ਲੱਗਦਾ ਵੀ ਕੰਮ ਲੰਬਾ ਟਾਈਮ ਹੋ ਗਿਆ ਕਰਦਿਆਂ ਨੂੰ।
ਨਹੀਂ, ਪਹਿਲੇ ਦਿਨ ਤੋਂ ਚੰਗੇ ਲਿਆਉਣ ਦਾ ਸ਼ੌਂਕ ਸੀ ਆਪਾਂ ਨੂੰ।
ਅੱਛਾ, ਤੇ ਬਾਕੀ ਜੇ ਗੱਲ ਕਰ ਲਾਂ ਸੱਜਣੋ, ਮੈਂ ਨੌਜਵਾਨਾਂ ਨੂੰ ਹੋਰਾਂ ਨੂੰ ਵੀ ਕਹਿਣਾ ਹੁੰਦਾ ਵੀ ਨਸ਼ੇ ਪੱਤੇ ਦੇ ਚੱਕਰ 'ਚ ਨਾ ਪਿਆ ਕਰੋ, ਇਹਨਾਂ ਦਾ ਨਸ਼ਾ ਲਾ ਕੇ ਦੇਖੋ।
ਹਾਂ।
ਜਦੋਂ ਇਹਨਾਂ ਦਾ ਯਾਰ ਨਸ਼ਾ ਤੁਹਾਨੂੰ ਲੱਗ ਗਿਆ ਨਾ, ਤੁਹਾਡਾ ਦਿਮਾਗ ਹੈ ਜਿਹੜਾ ਕਿਸੇ ਪਾਸੇ ਨਹੀਂ ਜਾਂਦਾ। ਇੱਕ ਤਾਂ ਆਮਦਨ ਵਾਲਾ ਸਾਧਨ ਆ ਇਹ, ਤੇ ਬਾਹਰ ਜਾਣ ਨਾਲੋਂ ਇਹ ਕੰਮ ਠੀਕ ਆ ਮੇਰੇ ਹਿਸਾਬ ਨਾਲ ਵੀ ਕੀਲਾ ਵੇਚਣ ਨਾਲੋਂ ਬਾਈ ਠੀਕ ਆ ਹਨਾ।
ਹਾਂ ਬਈ ਹਾਂ।
ਵੀਹ ਪੱਚੀ ਲੱਖ ਲਾਉਣ ਨਾਲੋਂ ਪੰਜ ਚਾਰ ਲੱਖ 'ਚ ਚੰਗਾ ਸਿਸਟਮ ਚੱਲ ਪਊ ਹਨਾ।
ਹਾਂਜੀ ਬਈ ਹਾਂ, ਪੂਰਾ ਵਧੀਆ।
ਲੈ ਕਰੀਏ ਕੰਮ ਸ਼ੁਰੂ ਇਧਰੋਂ, ਫਿਰ ਸੱਜਣ ਕਹਿਣਗੇ ਵੀਡੀਓ ਕੰਮ ਲੰਬਾ ਹੋ ਜਾਣਾ ਕੰਮ।
ਹਾਂਜੀ ਬਈ। ਹਾਂਜੀ ਹਾਂਜੀ
ਲੈ ਤਰਸਾ ਝੋਟੀ ਦੇ ਕੈਮਰਾ ਮਾਰ ਦਿਓ, ਇਹਦਾ ਅਗਲੇ ਬੰਨਿਓ ਵੀ ਲੇਵਾ ਲੂਵਾ ਦਿਖਾ ਦੇ, ਥਣ ਥੁਣ ਇੱਧਰਲੇ ਬੰਨਿਓ ਆ ਕੇ ਵੀ ਦਿਖਾ ਦੇ। ਇਹਦਾ ਸੂਆ ਕਿਹੜਾ ਬਾਈ?
ਪਹਿਲੇ ਸੂਏ ਬਾਈ ਜੀ।
ਪਹਿਲੇ ਸੂਏ ਆ, ਦੰਦਾਂ 'ਚ ਕਿਵੇਂ ਆ?
ਛੇ ਦੰਦ ਆ ਬਾਈ ਜੀ।
ਪਹਿਲਾ ਸੂਆ ਛੇ ਦੰਦ, ਪਰ ਦੇਖਣ ਨੂੰ ਨਾ ਸੱਜਣੋ ਤੁਹਾਨੂੰ ਇਹ ਝੋਟੀ ਦੋ ਦੰਦ ਹੀ ਲੱਗੂ, ਕਿਉਂਕਿ ਇਹਦੀ ਕੁਆਲਿਟੀ ਕਬੂਲਟੀ ਯਾਰ, ਇਹਦੀ ਬਣਾਵਟ ਬਣੂਵਟ, ਕੱਦ ਤਾਂ ਨਹੀਂ ਹੈਗਾ ਬਾਹਲਾ ਵੱਡਾ, ਜਿਵੇਂ ਗੱਲ ਕਰ ਲਾਂ ਕੱਦ ਹੈਗਾ ਦਰਮਿਆਨਾ, ਪਰ ਪਹਿਲੇ ਸੂਏ ਦੇ ਹਿਸਾਬ ਨਾਲ ਨਾ ਯਾਰ ਕੰਡੇ ਕੱਢਦੀ ਜਾਂਦੀ ਆ। ਲੈ ਖੋਲ ਕੇ ਤੋਰੀ ਬਾਈ ਇੱਕ ਵਾਰੀ ਇਹਨੂੰ। ਬਾਕੀ ਸੱਜਣੋ ਜਦੋਂ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ। ਤੇ ਜਿਹੜੀ ਇੱਥੇ ਤੋਂ ਇਹਦੀ ਬਣਾਵਟ ਹੈ, ਇਹਦਾ ਸਟਰਕਚਰ ਆ ਯਾਰ, ਕਹਿ ਸਕਦੇ ਆ ਆਪਾਂ ਵੀ ਇਹ ਝੋਟੀ ਚੰਗੀ ਆ, ਕਿਸੇ ਪਾਸਿਓਂ ਮਾਰ ਨਹੀਂ ਖਾਂਦੀ। ਇਹਦੇ ਸਿੰਗ ਸੁੰਗ ਦੀ ਬਣਾਵਟ ਵੀ ਚੰਗੀ ਆ ਤੇ ਮੇਨ ਗੱਲ ਆ ਮਾੜਾ ਮੋਟਾ ਹਾਰ ਸ਼ਿੰਗਾਰ ਬਾਈ ਨੇ ਵੀ ਕਰ ਰੱਖਿਆ। ਤੇ ਥਣ ਥੁਣ ਨੇ ਨਾ ਜਿਹੜੇ ਥਣ ਥੁਣ ਦਾ ਸੱਜਣੋ ਆ ਲੱਗੇ ਨੇ ਅੱਬਲ ਦਰਜੇ ਦੇ, ਤੇ ਲੱਗੇ ਵੀ ਪੂਰੀ ਦੂਰੀ ਤੇ ਨੇ। ਤੇ ਮੇਨ ਗੱਲ ਆ ਜਿਹੜੀ ਸਮਾਂ ਵੀ ਹੁਣ ਇੱਕ ਤੋਂ ਡੇਢ ਦਾ, ਹਲੇ ਡੰਗ ਤੇ ਨਹੀਂ ਹੈਗੀ ਝੋਟੀ ਇਹ, ਜੇ ਤੁਸੀਂ ਕਹਿੰਦੇ ਹੋ ਸਵੇਰੇ ਚਵਾਈ ਇਹਦੀ ਹੋਈ ਹੋਈ ਆ। ਲਤਾਰ ਸਾ ਅਗਲੇ ਬੰਨਿਓ ਦਿਖਾ ਦੇ ਲੇਵਾ ਬਾਈ, ਥਣ ਥੁਣ ਵੀ ਦਿਖਾ ਦੇ ਅਗਲੇ ਬੰਨਿਓ ਇਹਦਾ। ਲੈ ਉਹੀ ਗੱਲ ਆ ਸੱਜਣੋ, ਥਣ ਥੁਣ ਪੂਰੀ ਦੂਰੀ ਤੇ ਲੱਗਿਆ ਤੇ ਫੇਸ ਕੁਆਲਿਟੀ ਚੈੱਕ ਕਰਾ ਦੇ, ਇੱਥੇ ਤੋਂ ਸਿੰਗ ਸੁੰਗ ਵੀ ਪੂਰਾ ਕੁੰਡਾ। ਬਾਈ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਵੀ ਅੱਜ ਸੋਲ੍ਹਵਾਂ ਦਿਨ।
ਸੋਲ੍ਹਵਾਂ ਦਿਨ ਆ। ਬੱਚਾ ਕੀ ਆ ਨਾਲ ਇਹਦੇ?
ਕੱਟੀ ਆ ਬਾਈ ਜੀ।
ਅੱਛਾ, ਮਾਂਗਰੇ ਦੇ ਕੱਟੀ ਆ, ਇੱਕ ਨਾਲ ਇੱਕ ਨਗੀਨਾ ਫਰੀ ਆ ਮੋਹਰਾ ਦਾ।
ਹਾਂਜੀ ਬਈ, ਹਾਂਜੀ ਹਾਂ।
ਦੁੱਧ ਕਿੰਨਾ ready ਦਾ ਹੁਣ?
ਦੁੱਧ ਬਈ ਪੰਦਰਾਂ ਕਿਲੋ ਤਿਆਰ ਹੈ ਜੀ।
ਪੰਦਰਾਂ ਤਿਆਰ ਆ ਪਹਿਲਣ ਥੱਲੇ।
ਹਾਂਜੀ ਬਈ ਹਾਂ।
ਉਹ ਕੱਦ ਇਹਦਾ ਬੱਤ ਦਾ ਦੁੱਧ ਖਾਸਾ ਦੱਸੀ ਜਾਂਦਾ।
ਬਈ ਜਾਤ ਹੀ ਦੁੱਧ ਵਾਲੀ ਹੈ ਇਹ।
ready ਆ?
ਹਾਂ, ready ਜਮਾ, ਕਿੰਨੇ ਮਰਜ਼ੀ ਡੰਗ ਚੋਲੇ ਹੋਵੇ।
ਦੋ ਡੰਗ ਚਾਰ ਡੰਗ ਚ ਪਾ ਦੇਗਾ? ਅੱਛਾ ਅੱਛਾ ਦਸ ਡੰਗ ਚੋਲੇ ਕੋਈ।
ਹਾਂਜੀ ਬਈ ਹਾਂ।
ਲੈ ਬਾਈ ਯਾਰ ਕਹਿੰਦਾ ਦੋ ਡੰਗ ਚਾਰ ਡੰਗ ਚਾਹੇ ਦਸ ਡੰਗ ਵੀ ਚੋਲੇ ਯਾਰ, ਆਪਾਂ ਝੋਟੀ ਚਵਾ ਦਾਂਗੇ। ਤੇ ਰੇਟ ਇਹਦਾ ਫਿਰ?
ਰੇਟ ਬਾਈ ਇਹਦਾ ਇੱਕ ਸੱਠ ਮੰਗਦੇ ਜੀ।
ਇੱਕ ਸੱਠ ਬਾਹਲਾ ਮੰਗੀ ਆ ਨਾ, ਜਮੀ ਫਿਕਸ ਰੇਟ ਦੱਸ ਦੇ ਜਿੰਨੇ ਦੀ ਵੇਚਣੀ ਚਾਹੁੰਦਾ, ਅੰਦਰੋਂ ਘਟਾਉਂਦਾ ਨਹੀਂ ਇਹ ਤੇ ਕੋਈ।
ਦੇ ਦਾਂ ਇੱਕ ਪਚਵੰਜਾ ਦੀ।
ਹੈ?
ਇੱਕ ਪਚਵੰਜਾ ਦੀ ਜਾਤ ਬੜੀ ਚੰਗੀ ਝੋਟੀ।
ਹੋਰ ਵੀ ਕਰਦੇ ਘੱਟ। ਨਹੀਂ, ਜਾਤ ਤਾਂ ਚੰਗੀ ਆ, ਹੋਰ ਘੱਟ ਕਰਦੇ ਥੋੜੀ ਜਿਹੀ, ਫਿਕਸ ਦੱਸ ਦੇ।
ਹਾਂ, ਨਹੀਂ ਚੱਲ ਦੋ ਹਜ਼ਾਰ ਹੋਰ ਕੱਟ ਦੇ ਦਾਂਗੇ, ਚੱਲ ਦੋ ਹਜ਼ਾਰ ਹੋਰ।
ਹੈ? ਦੋ ਹੋਰ, ਇੱਕ ਤਰਵੰਜਾ ਦੀ ਕਹਿਣਾ ਦੇ ਦੇਗਾ ਡੇਢ ਦੇ ਲਾਗੇ ਛਾਗੇ।
ਹਾਂਜੀ ਹਾਂ।
ਉਹ ਡੇਢ ਡੂਢ ਦੇ ਏੜ ਗੇੜ ਚ ਸੱਜਣੋ ਝੋਟੀ ਇਹ ਹੋ ਜੂਗੀ।
ਹਾਂਜੀ ਦੇ ਦਾਂਗੇ।
ਤੇ ਹੁਣ ਮਾਰਦੇ ਤਰਸਾ ਦੋ ਨੰਬਰ ਵਾਲੀ ਤੇ ਕੈਮਰਾ।
ਇੱਕ ਬਾਈ ਜੇ ਇਹਦੇ ਮਰ ਕੱਟੀ ਆ ਆਪਣੀ, ਜੇ ਕੱਟੀ ਬੰਦਾ ਦੇਣ ਪੱਚੀ ਹਜ਼ਾਰ ਦੀ ਕੱਟੀ ਕੱਟ ਲਾਂਗੇ ਸੀ ਦੁੱਧ ਤੋਂ ਹਟਾ ਕੇ।
ਹਾਂਜੀ, ਪੱਚੀ ਹਜ਼ਾਰ ਦੀ ਕੱਟੀ ਆਪਾਂ ਕੱਟ ਲਾਂਗੇ। ਲੈ ਕਲਿੱਪ ਸੱਜਣੋਂ ਕਰ ਲਿਓ ਸੇਵ, ਜਿਹੜਾ ਸੱਜਣ ਲੈ ਕੇ ਜਾਊਗਾ ਪੱਚੀ ਦੀ ਕੱਟੀ ਬਾਈ ਨੂੰ ਫੜਾ ਜਿਓ।
ਹਾਂ ਜੋ
ਤੇ ਇਹਦਾ ਅਗਲੇ ਬੰਨਿਓ ਮਾਰ ਦਿਓ ਤਰਸੇ ਇਹਦੇ ਵੀ ਥਣ ਥਣ ਤੇ ਕੈਮਰਾ। ਇਹ ਮੇਰਾ ਖਿਆਲ ਹੈ ਗੱਬਣਾ ਹਨਾ?
ਹਾਂਜੀ ਬਾਈ ਗੱਬਣਾ, ਇਹ ਦੂਜੇ ਸੂਏ ਸੂਣਾ ਇਹਨੇ ਜੀ।
ਇਹ ਕਿਹੜੇ ਸੂਏ ਸੂੰਦੀ ਆ ਬਾਈ? ਖੋਲ ਕੇ ਤੋਰ ਦੇ ਬਾਈ ਇਹਨੂੰ ਵੀ। ਇਹਨੇ ਸੂਣਾ ਦੂਜੇ ਸੂਏ। ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਹਫਤਾ ਲੈ ਜਾਓ ਜੀ ਬਾਈ।
ਅੱਛਾ, ਇੱਕ ਹਫ਼ਤੇ ਦੀ ਕੱਚੀ ਆ ਤੇ ਦੂਜਾ ਸੂਆ ਸੂਣਾ।
ਹਾਂ ਬਾਈ।
ਪਹਿਲੇ ਦਾ ਕੀ ਰਿਕਾਰਡ ਆ ਦੱਸਿਆ ਮਾਲਕ ਨੇ ਤਕਰੀਬਨ
ਪਹਿਲੇ ਉਹਨਾਂ ਨੇ ਬਈ ਸੋਲਾਂ ਕਿਲੋ ਦੁੱਧ ਕਿਹਾ ਪਹਿਲੇ ਸੂਏ।
ਪਹਿਲਣ ਦਾ?
ਹਾਂ
ਨਾ ਕੱਦ ਕਾਠ ਲੈ ਸੱਜਣੋ ਇਹਦਾ ਵੀ ਦਰਮਿਆਨਾ, ਕੱਦ ਨਹੀਂ ਬਾਹਲਾ ਵੱਡਾ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਵੀ ਉਹਨਾਂ ਵੀ ਬਾਹਲੇ ਵੱਡੇ ਕੱਦ ਵਾਲਾ ਜਾਨਵਰ ਵੀ ਦੁੱਧ ਨਹੀਂ ਕੱਢਦਾ ਹੁੰਦਾ, ਕਿਉਂਕਿ ਜਿਹੜੇ ਮੋਹਰਾ ਨਸਲ ਦੇ ਜਾਨਵਰ ਨੇ ਯਾਰ, ਮੋਹਰਾ ਨਸਲ ਚ ਆਉਂਦੇ ਨੇ, ਜਿਹੜੇ ਜਾਣਕਾਰੀ ਰੱਖਦੇ ਨੇ ਉਹ ਸੱਜਣਾ ਨੂੰ ਪਤਾ ਵੀ ਮੋਹਰਾ ਵੀ ਬਾਹਲੇ ਵੱਡੇ ਕੱਦ ਚ ਓਰੀਜਨਲ ਮੋਹਰਾ ਨਹੀਂ ਹੁੰਦੀ ਬਾਈ, ਉਹ ਵੀ ਦਰਮਿਆਨੇ ਕੱਦ ਕਾਠ ਚ ਹੀ ਹੁੰਦੀ ਆ।
ਹਾਂਜੀ ਬਾਈ,
ਤੇ ਬਾਕੀ ਯਾਰ ਲੇਵਾ ਲੂਵਾ ਇਹਦਾ ਹਜੇ ਬਹੁਤ ਬਣਾਊਗੀ ਇਹ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਕੱਢੂ ਹਨਾ।
ਪੂਰੀ ਮੈਂ ਲੱਤਾਂ ਫਸ ਜਾਂਦਾ ਲੇਵਾ ਵੀ ਇਹ ਚ।
ਅੱਛਾ, ਲੈ ਸੱਜਣੋ ਲੇਵਾ ਲੂਵਾ ਬਣਾਊਗੀ, ਕਿਉਂਕਿ ਤੁਹਾਨੂੰ ਇਹਦੇ ਜਿਹੜੇ ਥਣ ਨੇ, ਥਣਾਂ 'ਚ ਹਲੇ ਨੇ ਕੋਈ ਧਾਰਾਂ ਵੀ ਨਹੀਂ ਪਾਈਆਂ।
ਹਾਂ,
ਦਿਨ ਘੱਟੋ ਘੱਟ ਕਿੰਨੇ ਬਾਈ ਕੱਢਦੀ ਆ?
ਹਫਤਾ ਕੱਢੂ ਬਈ।
ਹਫਤਾ ਯਾਰ ਇਹਨੇ ਬੜੇ ਆਰਾਮ ਨਾਲ ਕੱਢ ਜਾਣਾ, ਕਿਉਂਕਿ ਆਪਣਾ ਵੀ ਐਕਸਪੀਰੀਅੰਸ ਆ ਰੋਜ਼।
ਇੱਕ ਬਾਈ ਜੀ ਇਹ ਨਾ ਹਰਿਆਣੇ ਚੋਂ ਆਈ ਆ, ਬੰਦੇ ਦਾ ਐਡਰੈਸ ਵੀ ਦੇ ਦੇਂਗੇ, ਜਿਹੜੀ ਚੀਜ਼ ਹਰਿਆਣੇ ਚ ਆਪਾਂ ਹਰਿਆਣੇ ਹੀ ਦੱਸਾਂਗੇ ਉਹ।
ਹਾਂਜੀ, ਅੱਛਾ, ਹਰਿਆਣੇ ਚੋਂ ਜਿਹੜੀ ਜਗ੍ਹਾ ਤੋਂ ਆਈ ਆਪਾਂ ਗੱਲਬਾਤ ਵੀ ਕਰਾ ਦਾਂਗੇ ਜਿਹੜੇ ਸੱਜਣ ਤੋਂ ਲੈਤੀ ਆ।
ਸਾਰਾ ਕੁਝ ਕਰਾ ਦੇਂਗੇ। ਹਾਂ ਹਾਂ ਜੀ।
ਲੈ ਸੱਜਣੋ, ਗੱਲਬਾਤ ਵੀ ਬਾਈ ਕਹਿੰਦਾ ਕਰਾ ਦਾਂਗੇ, ਪਰ ਯਾਰ ਜਿਹੜਾ ਇਹਨੂੰ ਥਣ ਲੱਗਿਆ ਨਾ, ਥਣ ਥੋਣਾ ਐ ਲੱਗਿਆ ਵੀ ਪੂਰਾ ਉੱਚ ਕੁਆਲਿਟੀ ਦਾ ਲੱਗਿਆ। ਤੇ ਮੇਨ ਗੱਲ ਜਿਹੜੀ ਤਰਸ ਇੱਥੋਂ ਵੀ ਦਿਖਾ ਦੂੰ, ਇਹਦੀ ਚਮੜੀ ਚੁਮੜੀ ਆ ਨਾ ਜਿਹੜੀ ਜਮਾਂ ਐਨ ਬਰੀਕ ਚਮੜੀ ਦੀ ਆ, ਤੁਹਾਨੂੰ ਇਹ ਦੱਸਦੀ ਵੀ ਹੋਊਗੀ ਕਿਉਂਕਿ ਇਹ ਦੁੱਧ ਵਾਲੇ ਫੀਚਰ ਹੁੰਦੇ ਨੇ ਸੱਜਣੋ। ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਕਰਦੇ ਆ ਬਾਈ ਜੀ ਇੱਕ ਬਵੰਜਾ ਕਰਦੇ ਆ।
ਇਹ ਕਿੰਨੇ ਦੀ ਦੇ ਦਾਂਗੇ? ਫਿਕਸ ਰੇਟ ਦੱਸੀ ਜਾਂ, ਨੇੜੇ ਨੂੰ ਆ ਜਾ ਹੁਣ, ਫਿਕਸ ਦੱਸੀ ਜਾ।
ਦੇ ਦੇ ਦਿਆਂਗੇ, ਡੇਢ ਦੀ ਦੇ ਦਿਆਂਗੇ, ਡੇਢ ਦੀ।
ਹੈ ਹੋਰ ਘਟਾ ਦੇ ਯਾਰ, ਐ ਕਾਹਨੂੰ ਕਰਦਾ ਹੈ ਨਾ?
ਜ਼ਿਆਦਾ ਹੀ ਬੜੀ ਚੰਗੇ ਝੋਟੀ ਦੇ ਜਾਂ ਪਿਆ ਹਰਿਆਣੇ ਚ।
ਜਾਤ ਨੇ ਜਾਤ ਚੰਗੀ ਆ, ਰੇਟ ਵੀ ਕਰ ਦਿਓ ਹਿਸਾਬ ਦਾ ਹੈ।
ਚੱਲ ਇੱਕ ਸੰਤਾਲੀ ਦੇ ਦਿਆਂਗੇ,
ਇੱਕ ਲੱਖ ਸੰਤਾਲੀ, ਛੋਟ ਛੱਪਾ ਮਾਨਤਾਨ ਹੋ ਜੂ।
ਕਰ ਦਿਆਂਗੇ ਬਾਈ।
ਲੈ ਸੱਜਣੋ, ਇੱਕ ਸੰਤਾਲੀ ਚ ਵੀ ਛੋਟ ਛੱਪਾ ਮਾਨਤਾਨ ਬਾਈ ਕਰ ਦੂ। ਉਹੀ ਗੱਲ ਆ ਵੀ ਜਿਹੜਾ ਲੇਵਾ ਬਣਾਉਣਾ ਜਾਂ ਇਹਨੇ ਐਨ ਪੂਰਾ ਡਬਲ ਬਣਾਉਣਾ ਤੇ ਕੱਢੂ ਵੀ ਇਧਰੋਂ ਸਾਈਡ ਤੋਂ ਦਿਖਾ ਦੇ ਤਰਸ, ਬੈਕ ਤੇ ਵੀ ਲੇਵਾ ਪੂਰਾ ਫੁੱਲ ਬਣਾਉਣਾ ਬਾਈ ਇਹਨੇ। ਤੇ ਹਲੇ ਜਿਹੜੇ ਆ ਬਲ ਨੇ ਲੇਵੇ ਚ ਤੁਹਾਨੂੰ ਆ ਢਿੱਲਾ ਢੁੱਲਾਂ ਇਹਦੀਆਂ ਦੱਸਦੀਆਂ ਵੀ ਨੇ, ਤੇ ਲੇਵਾ ਜਿੱਡੀ ਕ ਆਪ ਆ ਓਡਾ ਕਿਹਨੇ ਬਣਾ ਲੈਣਾ ਬਾਈ।
ਹਾਂਜੀ
ਹੁਣ ਆ ਜਾ ਤਿੰਨ ਨੰਬਰ ਵਾਲੀ ਤੇ ਇਹ ਤੇ ਮਾਰਦੇ ਕੈਮਰਾ, ਇਹ ਮੇਰਾ ਖਿਆਲ ਆ ਕੱਚੀ ਆ ਹਨਾ।
ਹਾਂਜੀ, ਇਹ ਲਓ ਪੰਦਰਾਂ ਦਿਨ ਵੀ ਘੱਟ ਤੋਂ ਘੱਟ।
ਅੱਛਾ, ਉਹ ਬਾਡੀ ਬੂਡੀ ਇਹਦੀ ਵੀ ਬਾਹਲੀ ਡਬਲ ਆ ਬਾਈ, ਇਹਦੀ ਚੜਾਈ ਚੜੂਈ ਬਹੁਤ ਆ, ਉੱਤੋਂ ਜੇ ਗੱਲਬਾਤ ਕਰ ਲਈ ਹਨਾ।
ਹਾਂਜੀ ਬਈ ਹਾਂ।
ਇਹਦੇ ਇਹ ਆ ਗਈ ਸੱਜਣੋ ਵੱਡੇ ਕੱਦ ਕਾਠ ਚ ਆ ਗਈ ਝੋਟੀ। ਇਹਦਾ ਕਿਹੜਾ ਸੂਆ?
ਇਹ ਤੀਜੇ ਸੂਏ ਸੂਣਾ ਬਾਈ ਜੀ ਇਹਨੇ।
ਅੱਛਾ, ਇਹਨੇ ਤੀਜੇ ਸੂਏ ਸੂਣਾ। ਕਿੰਨੇ ਦਿਨਾਂ ਦੀ ਕੱਚੀ ਆ? ਤੋਰ ਦੋ ਜੀ ਖੋਲ ਕੇ।
ਇਹ ਪੰਦਰਾਂ ਦਿਨ ਲਊ ਘੱਟ ਤੋਂ ਘੱਟ ਜੀ।
ਅੱਛਾ, ਘੱਟ ਤੋਂ ਘੱਟ ਹਜੇ ਪੰਦਰਾਂ ਦਿਨ ਕੱਢੂ।
ਹਾਂਜੀ ਹਾਂ, ਸਾਰਾ ਹਾਂ ਸਾਰੀ ਝੋਲੀ ਭਰਨੀ ਹੈ ਬਾਈ ਲੇਵੇ ਦੇ ਨੇ।
ਇਹ ਇਹ ਸੱਜਣੋ, ਹਾਂਜੀ ਹਾਂਜੀ, ਇਹ ਆ ਗਈ ਸੱਜਣੋ ਕਪੈਨ ਜਿੱਡੀ ਝੋਟੀ ਜਿਹੜੀ ਮੈਂ ਕਹਿਣਾ ਹੁੰਦਾ ਤੁਹਾਨੂੰ। ਇਹ ਆ ਗਈ ਬਾਈ ਕਪੈਨ ਜਿੱਡੀ ਝੋਟੀ, ਹਲੇ ਪੰਦਰਾਂ ਦਿਨ ਇਹਨੇ ਕੱਢਣੇ ਨੇ। ਝੋਲੀ ਝੂਲੀ ਇਹਦੀ ਬਹੁਤ ਆ, ਲੇਵਾ ਇਹਨੇ ਪੂਰਾ ਚੌੜਾ ਲੇਵਾ, ਵੱਡਾ ਲੇਵਾ ਬਣਾਉਣਾ ਬਾਈ ਇਹ ਝੋਟੀ ਨੇ। ਬਾਡੀ ਬੂਡੀ ਵੀ ਇਹਦੀ ਚੰਗੀ ਆ ਤੇ ਉੱਤੇ ਤੋਂ ਬਾਈ ਇਹਦੀ ਚੜਾਈ ਚੜੂਈ ਵੀ ਬਹੁਤ ਆ। ਲੈ ਤੋੜ ਕੇ ਦਿਖਾ ਦੇ ਬਾਈ, ਐ ਨੂੰ ਖੋਲ ਲੈ। ਕਿਹੜਾ ਸੂਆ ਦੱਸਿਆ ਸੀ ਇਹਦਾ?
ਇਹ ਤੀਜੇ ਸੂਏ ਸੂਣਾ ਬਈ,
ਤੀਜੇ ਸੂਆ ਸੂਣਾ, ਦਿਨ ਕੱਢਦੀ ਆ ਹੈ।
ਪੰਦਰਾਂ ਦਿਨ ਆਰਾਮ ਨਾਲ ਜੀ ਬਈ।
ਅੱਛਾ, ਪੰਦਰਾਂ ਦਿਨ ਹਜੇ ਇਹ ਕੱਢਦੀ ਆ। ਤੇ ਥਣ ਕਿਵੇਂ ਜੇ ਲੱਗਦੇ ਨੇ ਲੱਡੂ ਜੀ?
ਥਣ ਬਈ ਐਸੀ ਕੋਈ ਗੱਲ ਨਹੀਂ, ਜਮਾ ਪੂਰੇ ਮੁੱਠੀ ਵਾਲੇ ਥਣ ਬਣਨਗੇ ਇਹ।
ਅੱਛਾ ਅੱਛਾ, ਨਾ ਲੇਵਾ ਲੂਵਾ ਚੰਗਾ ਬਣਾਉ।
ਪੰਦਰਾਂ ਦਿਨ ਚ ਭਰ ਗਈ ਨਾ ਪੂਰੀ, ਸਾਰੇ ਥਣ ਹੀ ਬਣਨੇ।
ਲੈ ਪਾਣੀ ਤਾਂ ਫੇਰ ਪਿਆ ਨਹੀਂ, ਲੰਬਾ ਹੋ ਜੂ ਕੰਮ, ਤੋੜ ਦੇ ਮੈਂ ਇਹਨੂੰ।
ਹੂੰ ਖਿੱਚ ਲੱਗ।
ਪਾਣੀ ਪੂਣੀ ਦਾ ਤਾਂ ਪਹਿਲਾਂ ਪਿਆਉਣਾ ਦੀ ਬਾਈ ਇਹਨੂੰ ਘਰੇ। ਲੈ ਸੱਜਣੋ, ਇਹ ਆ ਗਈ ਪੂਰੀ ਡਬਲ। ਕੋਈ ਗੱਲ ਨਹੀਂ, ਲੈ ਆ ਇੱਧਰ ਲੈ ਆ, ਇਹਦਾ ਰੇਟ ਰੂਟ ਕਰ ਲੈਣੇ ਆਪਾਂ। ਇਹਦਾ ਇਹਦਾ ਰੇਟ ਕੀ ਕਰਦੇ ਆ? ਦਿਖਾ ਦੇ ਤਰ ਸਭ, ਝੋਟੀ ਤੇ ਮਾਰ ਦੇ ਕੈਮਰਾ।
ਇਹਦਾ ਇਹਦਾ ਰੇਟ ਕਰਦੇ ਆਂ ਬਈ ਇੱਕ ਪੰਤਾਲੀ ਕਰਦੇ।
ਲੈ ਸੱਜਣੋ, ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ ਬਾਈ, ਲੰਬਾਈ ਲੰਬੂਈ ਬਹੁਤ ਆ ਤੇ ਕੱਦ ਕੁੱਦ ਵੀ ਚੰਗਾ ਝੋਟੀ ਦਾ, ਪੂਰੀ ਡਬਲ ਆ ਤੇ ਪੰਦਰਾਂ ਦਿਨ ਹਲੇ ਕੱਢਦੀ ਆ, ਤੀਜੇ ਸੂਏ ਸੂਣੀ।
ਹਾਂਜੀ ਬਈ ਹਾਂ,
ਕਿੰਨੇ ਦੀ ਛੱਡ ਦਾਂਗੇ? ਜੰਮੀ ਫਿਕਸ ਰੇਟ ਦੱਸ ਦੇ।
ਇੱਕ ਚਾਲੀ ਛੱਡ ਦਿਆਂਗੇ।
ਇੱਕ ਚਾਲੀ ਦੀ ਛੱਡ ਦਾਂਗੇ। ਇਹ ਬਸ ਸਾਮੂਗਾ ਵੀ ਵੀਹ ਦਿਨ ਕੋਈ ਇਹਨੂੰ ਸਾਮ ਸਾਮ ਜੀ ਛੱਡ ਦੇ।
ਦੁੱਧ ਵੀ ਬਹੁਤ ਦੇਊ, ਅਠਾਰਾਂ ਕਿਲੋ ਦੀ ਉੱਠਦੀ ਹੈ ਬਈ।
ਉਹ ਨਹੀਂ ਨਾ, ਦੁੱਧ ਤਾਂ ਦੇ ਦੂਗੀ, ਸਾਮ ਸਾਮ ਜੀ ਛੱਡ ਦੇ, ਜਿੰਨੀ ਕੁ ਸਾਮ ਸੰਭਾਲ ਕਰੂ।
ਪਰ ਚੱਲ ਇੱਕ ਪੈਂਤੀ ਦੇ ਦਿਆਂਗੇ।
ਅੱਛਾ, ਇੱਕ ਪੈਂਤੀ ਲੈ ਤਰਸ ਬੈਕ ਹੋ ਕੇ ਦਿਖਾ ਦੇ ਓਏ, ਨੇੜਿਓਂ ਤਾਂ ਇਹ ਤੇਰੇ ਕੈਮਰੇ 'ਚ ਮੈਨੂੰ ਪਤਾ ਇਹਨੇ ਆਉਣਾ ਨਹੀਂ, ਕਿਉਂਕਿ ਜਿਹੜੀ ਆਹ ਚੜਾਈ ਆ ਇਹਦੀ ਤੇ ਆਹ ਉੱਤੇ ਤੋਂ ਚੜਾਈ ਆ, ਕਿਉਂਕਿ ਇਹਦਾ ਜਿਹੜਾ ਸਟਰਕਚਰ ਆ ਜਿਹੜਾ ਪੂਰੇ ਚੌੜੇ ਢਾਂਚੇ ਦੀ ਝੋਟੀ ਆ। ਜਾਨ ਵਾਲਾ ਜਾਨਵਰ ਹੀ ਦੁੱਧ ਦੇਊਗਾ, ਜਿਹੜੇ ਤੇ ਜਾਨ ਹੋਊ ਬਾਈ, ਜਿਹਦਾ ਢਾਂਚਾ ਹੋਊਗਾ ਉੱਤੋਂ ਹਨਾ। ਲੈ ਹੁਣ ਮਾਰਦੇ ਚਾਰ ਨੰਬਰ ਵਾਲੀ ਝੋਟੀ ਤੇ ਕੈਮਰਾ, ਇਹਦੇ ਤੇ ਵੀ ਮਾਰਦੇ, ਇਹਦੀ ਬਣਾਵਟ ਬਣੂਟ ਵੀ ਕੱਬੀ ਆ ਬਾਈ।
ਇਹ ਵੀ ਤੋਰ ਦੇ ਬਾਈ ਖੋਲ ਕੇ, ਥੋੜਾ ਬੈਕ ਨੂੰ ਹੋ ਕੇ ਦਿਖਾ ਦੀ। ਇਹ ਝੋਟੀ ਥੋੜੀ ਜਿਹੀ ਡਰਦੀ ਆ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਤੀਜੇ ਸੂਏ ਸੂਈ ਬਈ।
ਅੱਛਾ, ਇਹ ਤੀਜੇ ਸੂਏ ਸੂਈ ਹੋਈ ਆ ਹੈ।
ਹਾਂਜੀ ਬਈ।
ਇਹਨੂੰ ਕਿਆ ਇੱਕ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਬਈ ਜੀ।
ਇੱਕ ਹਫ਼ਤੇ ਦੀ ਸੂਈ ਹੋਈ ਆ।
ਹਾਂਜੀ ਬਈ।
ਤੇ ਦੁੱਧ ਕਿੰਨਾ ready ਦਾ ਹੁਣ?
ਦੁੱਧ ਚੌਦਾਂ ਕਿਲੋ ਤਿਆਰ ਆ ਬਈ ਹੁਣ।
ਅੱਛਾ, ਚੌਦਾਂ ready ਆ ਹੁਣ।
ਹਾਂਜੀ ਹਾਂ।
ਅੱਛਾ, ਚੌਦਾਂ ਕਿਲੋ ready ਆ।
ਹਾਂਜੀ ਬਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ ਤੇਰੇ ਅੰਦਾਜ਼ੇ ਨਾਲ?
ਮੇਰੇ ਅੰਦਾਜ਼ੇ ਮੈਲਾ ਇਹ ਮੈਲੇ ਤੇ ਸ਼ੁਰੂ ਹੋਣਾ ਅਠਾਰਾਂ ਸਤਾਰਾਂ ਪਾ ਜੂਰਾ ਹੁਣ ਅਠਾਰਾਂ।
ਅੱਛਾ, ਹਫ਼ਤੇ ਦੀ ਜਿਹੜੀ ਚੌਦਾਂ ਕਿਲੋ ਲਈ ਫਿਰਦੀ ਆ।
ਹਾਂਜੀ ਹਾਂ ਬਈ ਹਾਂ।
ਮਾਂਗਰ ਬੱਚਾ ਕੀ ਆ ਇਹਦੇ?
ਇਹ ਮਗਰ ਕੱਟੀ ਹੈ ਜੀ।
ਅੱਛਾ ਤਾਂ ਸੱਜਣੋ, ਮਾਂਗਰ ਇਹਦੇ ਕੱਟੀ ਆ, ਦੁੱਧ ਚੌਦਾਂ ਕਿਲੋ ready ਦਾ ਬਾਈ। ਪਾਸਾ ਜਾਂ ਕਿਵੇਂ ਲੱਗਦਾ ਥੱਲੇ ਉਹਦਾ?
ਥੋੜਾ ਜਿਹਾ ਹੈਗਾ ਬਈ ਮੂਲ ਆ, ਉੱਨੀ ਵੀ ਹੈਗਾ ਬਸ, ਜਿਹੜੀ ਗੱਲ ਹੈਗੀ ਦੱਸ।
ਹਾਂ, ਉੱਨੀ ਵੀਹ ਪਾਸਾ ਰੱਖਦੀ ਆ ਹਨਾ। ਹਾਂ, ਬਾਕੀ ਜਿਹੜੀ ਗੱਲ ਸੱਜਣੋ ਹੋਊਗੀ ਤੁਹਾਨੂੰ ਆਪਣੇ ਚੈਨਲ ਤੇ, ਇਹੀ ਜੀ ਗੱਲ ਨਹੀਂ ਕੋਈ, ਹਰੇਕ ਚੀਜ਼ ਵੀਡੀਓ 'ਚ ਮੈਂ ਦੱਸੂਗਾ ਵੀ ਉੱਨੀ ਵੀਹ ਪਾਸਾ ਮੈਂ ਜ਼ਰੂਰ ਰੱਖਦੀ ਆ, ਪਰ ਯਾਰ ਬਾਡੀ ਬੂਡੀ ਉਹੀ ਗੱਲ ਆ ਵੀ ਬਾਡੀ ਬੂਡੀ ਦੀ ਫੁੱਲ ਡਬਲ ਆ।
ਹਾਂਜੀ ਬਈ।
ਤੇ ਚੌਦਾਂ ਕਿਲੋ ਇਹਦੇ ਥੱਲੇ ਦੁੱਧ ਹਫਤੇ ਦੀ ਸੂਈ ਥੱਲੇ ਇਸ ਟਾਈਮ ready ਦਾ। ਇਹਦਾ ਰੇਟ ਬਾਈ?
ਇਹਦਾ ਰੇਟ ਬਈ ਇੱਕ ਪਚਵੰਜਾ ਕਰਦੇ ਆ ਜੀ।
ਛੱਡ ਕਿੰਨੇ ਦੇਵਾਂਗੇ ਜਮੀ ਲਾਸਟ?
ਡੇਢ ਦੀ ਛੱਡ ਦਿਆਂਗੇ ਬਈ, ਡੇਢ ਦੀ ਛੱਡ ਦਿਆਂਗੇ।
ਹੈ? ਓਏ ਚ ਕਰਦੀ ਮਾਨਤਾਨ ਹੋਰ ਵੀ, ਪਾਸਾ ਵੀ ਰੱਖਦੀ ਆ ਉੱਨੀ ਇੱਕੀ ਦਾ।
ਇੱਕ ਪੰਤਾਲੀ ਦੇ, ਇੱਕ ਪੰਤਾਲੀ।
ਹੈ? ਲੈ ਸੱਜਣਾ, ਇੱਕ ਪੰਤਾਲੀ ਦੀ ਬਾਈ ਦੇ ਦੂਗਾ, ਇੱਕ ਪੰਤਾਲੀ ਚੋਂ ਮਾਨਤਾਨ ਕਰ ਦੂ ਯਾਰ, ਜਾਨਵਰ ਬਾਈ ਦੇ ਚੰਗੇ ਨੇ। ਤੇ ਹੁਣ ਮੈਂ ਜਿਹੜੀ ਤੁਹਾਨੂੰ ਆਖਿਆ ਸੀ ਨਾ ਤੋਕੜ ਝੋਟੀ, ਉਹ ਦਿਖਾਊਂਗਾ ਤੁਹਾਨੂੰ, ਚਾਹੇ ਉਹਨੂੰ ਮੇਲੇ ਤੇ ਪਾ ਦਿਓ ਤੁਸੀਂ ਡਰਾਈ ਕੰਪੀਟੀਸ਼ਨ 'ਚ, ਡਰਾਈ ਕੰਪੀਟੀਸ਼ਨ 'ਚ ਉਹ ਸਿਰਾ ਰਹੂਗੀ, ਕਿਉਂਕਿ ਮਿਲਕ ਬਿਊਟੀ 'ਚ ਤੁਸੀਂ ਉਹਨੂੰ ਪਾ ਨਹੀਂ ਸਕਦੇ, ਲੇਵੇ 'ਚ ਥੋੜਾ ਜਿਹਾ ਪਾਸਾ ਰੱਖਦੀ ਆ, ਉਹ ਚੀਜ਼ ਮਿਲਕ ਬਿਊਟੀ 'ਚ ਨਹੀਂ ਚੱਲਦੀ ਹੁੰਦੀ, ਪਾਸਾ ਪੂਸਾ ਉਹ ਬਾਹਰ ਕਰ ਦਿੰਦੇ ਆ। ਤੇ ਡਰਾਈ ਬਿਊਟੀ ਦੇ ਵਿੱਚ ਮੇਰਾ ਖਿਆਲ ਆ ਨੰਬਰ ਉਹ ਬਾਈ ਜ਼ਰੂਰ ਚੱਕੂਗੀ। ਲੈ ਉਹਨੂੰ ਵੀ ਖੋਲ ਲਿਆ ਬਾਈ, ਉਹ ਤੇ ਮਾਰਦੇ ਤਰਸ ਕੈਮਰਾ ਉਹ ਨੇੜੇ ਲਾ ਕੇ ਵੀ ਇਹਦੀ ਬਣਾਵਟ ਬਣੂਟ ਬਾਹਲੀ ਕੱਬੀ ਆ ਬਾਈ। ਜੇ ਗੱਲ ਕਰ ਲਾਂ ਯਾਰ, ਪਾਸੇ ਤੋਂ ਝੋਟੀ ਮਾਰ ਖਾ ਗਈ ਇਕੱਲੇ ਤੋਂ। ਉਹ ਇਹ ਝੋਟੀ ਦਾ ਯਾਰ ਲੇਖਾ ਕੋਈ ਨਹੀਂ, ਇਹਦਾ ਮੁੱਲ ਕੋਈ ਨਹੀਂ ਬਾਈ ਹਨਾ, ਜੇ ਪਾਸਾ ਨਾ ਹੁੰਦਾ ਇਹਨੂੰ।
ਹਾਂਜੀ ਬਈ, ਕੋਈ ਨਾ। ਇਹ ਆਪਣੀ ਬਈ GuRi ਪਿੰਡ ਵੀ ਨਾ ਮੇਲਾ ਹੋਇਆ ਸੀ, ਰਿਫਾਈਨਰੀ ਵੱਲੋਂ ਕਰਾਇਆ ਸੀ।
ਅੱਛਾ, ਠੀਕ ਆ ਗੱਲ।
ਇਹ ਬਿਊਟੀ 'ਚ ਬਈ ਦੋ ਨੰਬਰ ਤੇ ਆਈ ਸੀ ਪਿੰਡ।
ਅੱਛਾ, ਬਿਊਟੀ 'ਚ ਇਹਨੇ ਸੱਜਣੋਂ ਨੰਬਰ ਵੀ ਜਿੱਤਿਆ ਹੋਇਆ, ਪਰ ਲੇਵੇ 'ਚ ਥੋੜੀ ਸਾਈਡ ਪਾ ਗਈ ਹਨਾ, ਉਹਦੇ ਕਰਕੇ ਥੋੜੀ ਜਿਹੀ ਗੜਬੜ ਹੋ ਗਈ।
ਹਾਂਜੀ ਹਾਂਜੀ ਬਈ ਹਾਂ।
ਉਦਾਂ ਇਹ ਝੋਟੀ ਯਾਰ ਮੈਂ ਗੱਲ ਕਰ ਲੈਣਾ, ਕਿਸੇ ਪੱਖ ਤੋਂ ਵੀ ਹੱਥ ਨਹੀਂ ਧਰਾਉਂਦੀ ਝੋਟੀ, ਕਿਉਂਕਿ ਲੰਬਾਈ ਲੰਬੂਈ ਚੰਗੀ ਆ ਤੇ ਬਾਈ ਨਸਲ ਨੁਸਲ ਇਹਦੇ 'ਚ ਬਹੁਤ ਆ, ਤੇ ਨਾੜਾਂ ਨੂੜਾਂ ਨਾ ਇਹਦੇ ਪਿੱਠ ਪੁੜੇ ਤੇ ਬਹੁਤ ਨਾੜਾਂ ਨੇ। ਤੇ ਮੇਨ ਗੱਲ ਆ ਜਿਹੜੀ ਚਮੜੀ ਆ, ਚਮੜੀ ਵੀ ਬਾਈ ਇਹਦੀ ਪੂਰੀ ਬਰੀਕ ਆ ਹਨਾ।
ਹਾਂਜੀ ਬਈ ਹਾਂ।
ਸੂਈ ਕਿੰਨੇ ਟਾਈਮ ਦੀ ਹੋ ਗਈ ਹੁਣ?
ਢਾਈ ਮਹੀਨੇ ਤੋਂ ਉੱਪਰ ਹੋ ਗਿਆ ਬਈ।
ਢਾਈ ਤੋਂ ਉੱਪਰ ਹੋ ਗਿਆ। ਗੱਭਣ ਤਾਂ ਨਹੀਂ ਹੈਗੀ?
ਪੱਚੀ ਦਿਨ ਟੀਕਾ ਭਰਾਈ ਨੂੰ ਹੋਇਆ ਜੀ।
ਪੱਚੀ ਦਿਨ ਟੀਕਾ ਭਰਾਏ ਨੂੰ, ਉਹ ਆ ਕਿਸਮਤ ਆੜਾ ਸੱਜਣ ਲਈ ਆਊ, ਗੱਭਣ ਵੀ ਨਿਕਲ ਸਕਦੀ ਆ ਹਨਾ।
ਹਾਂ ਹਾਂ, ਉਹ ਕਿਸਮਤ ਆ ਬਈ। ਹਾਂ ਹਾਂਜੀ ਬਈ।
ਤੇ ਉੱਤੇ ਤੋਂ ਬਾਡੀ ਬੂਡੀ ਵੀ ਦਿਖਾ ਦੀ ਤਰਸੇ ਦੀ, ਪਾਸਾ ਪੂਸਾ ਜਿਹੜਾ ਰੱਖਦੀ ਆ ਸੱਜਣੋਂ ਤੁਹਾਡੇ ਸਾਹਮਣੇ ਆ, ਪਰ ਥਣ ਥੁਣ ਬਾਈ ਐਨ ਲੱਗਿਆ ਪੂਰਾ ਅੱਬਲ ਦਰਜੇ ਦਾ। ਚਵਾਈ ਚਬੂਈ ਕਿਵੇਂ ਆ ਇਹਦੀ?
ਪੂਰੀ ਸਹੀ ਚਵਾਈ, ਚਾਰੇ ਥਾਂ ਇੱਕੋ ਜੀ।
ਪੂਰੀ ਮੋਟੀ ਹੋਣੀ ਚਵਾਈ ਯਾਰ ਥਣ ਦੇ ਹਿਸਾਬ ਨਾਲ।
ਹਾਂਜੀ ਪੂਰੀ ਚਵਾਈ। ਹਾਂ ਹਾਂਜੀ ਹਾਂ।
ਜਿਹੜੇ ਪਾਸੇ ਪਾਸਾ ਰੱਖਦੀ ਆ ਉਹਦੇ ਚ ਦੁੱਧ ਘੱਟ ਵੱਧ ਤਾਂ ਨਹੀਂ ਹੈਗਾ?
ਨਹੀਂ, ਕੋਈ ਦੁੱਧ ਦਾ ਕੋਈ ਫਰਕ ਨਹੀਂ ਬਈ।
ਅੱਛਾ, ਕੋਈ ਧਾਰ ਘੱਟ ਹੋਵੇ?
ਨਹੀਂ ਬਈ, ਕੋਈ ਪਰਸੈਂਟ ਹੀ ਫਰਕ ਨਹੀਂ।
ਤਿੰਨ ਮਹੀਨਿਆਂ ਦੀ ਸੂਈ ਹੋਈ, ਪੱਚੀ ਦਿਨ ਦੀ ਗੱਭਣ, ਦੁੱਧ ਕਿੰਨਾ ready ਆ ਹੁਣ?
ਦੁੱਧ ਬਈ ਇਸ ਟਾਈਮ ਗਿਆਰਾਂ ਗਿਆਰਾਂ ਤੋਂ ਉੱਤੇ ਉੱਪਰ ਆ ਬਈ।
ਅੱਛਾ, ਕੋਈ ਵੀ ਸੱਜਣ ਆ ਜੇ ਯਾਰ ਗਿਆਰਾਂ ਤੋਂ ਥੱਲੇ ਨਹੀਂ ਰਹਿੰਦਾ, ਗਿਆਰਾਂ ਤੋਂ ਪਲੱਸ ਹੀ ਮਿਲੂਗਾ।
ਨਹੀਂ ਰਹਿੰਦਾ ਬਈ। ਹਾਂਜੀ ਬਈ ਹਾਂ।
ਤੇ ਬੱਚਾ ਕੀ ਆ ਨਾਲ ਇਹਦੇ?
ਕੱਟਾ ਬਈ ਇਹਦੇ ਮਗਰ।
ਅੱਛਾ, ਮਾਂਗਰੇ ਦੇ ਕੱਟਾ ਬੱਚਾ ਇਹਦਾ, ਆਪਾਂ ਨਾਲ ਹੀ ਦੇ ਦਾਂਗੇ।
ਹਾਂਜੀ ਹਾਂ ਬਈ।
ਬੱਚੇ ਦੀ ਮਿਲਦੀ ਹੈ, ਟੀਕਾ ਟੱਪਾ ਤਾਂ ਨਹੀਂ ਮੰਗਦੀ?
ਹਾਂਜੀ ਬੱਚੇ ਦੇ ਮਿਲ ਬਈ। ਨਹੀਂ ਬਈ ਨਹੀਂ ਬਈ।
ਅੱਛਾ, ਰੇਟ ਇਹਦਾ?
ਰੇਟ ਤਾਂ ਵੀ ਨੱਬੇ ਹਜ਼ਾਰ ਰੁਪਏ।
ਕਿੰਨੇ ਦੀ ਜਮੀ ਫਿਕਸ ਹੀ ਦੱਸ ਦੇ ਪਾਸੇ ਪੂਸੇ ਦੇ ਹਿਸਾਬ ਨਾਲ।
ਪਚਾਸੀ ਦੇ ਦੇਂਗੇ, ਪਚਾਸੀ ਦੇ।
ਹੈ ਉਹ ਹੋਰ ਵੀ ਕਰਦੀਆਂ ਜੋ ਤਾਂ ਮਾਨ ਤਾਨ।
ਨਹੀਂ ਐ ਦੁੱਧ ਵੀ ਅਠਾਰਾਂ ਉੱਨੀ ਕਿਲੋ ਪਾਇਆ ਸੱਜਰ ਨੇ ਬਈ।
ਅੱਛਾ, ਵੀ ਦੁੱਧ ਸੱਜਰ ਚੰਗਾ ਪਾਉਂਦੀ ਆ, ਹੁਣ ਗਿਆਰਾਂ ਤੋਂ ਬਾਹਰੇ ਆ।
ਹਾਂ ਹਾਂਜੀ ਬਈ, ਹਾਂ ਹਾਂ ਬਾਹਰੇ ਹੋਊ ਬਈ,
ਤੇ ਬਾਕੀ ਦਾ ਇੱਕ ਵਾਰੀ ਇਹਦੀ ਪਿੱਠ ਪੁੱਠ ਇਧਰੋਂ ਦਿਖਾ ਦੀ ਓਏ, ਪਿੱਠ ਪੁੜਾ ਦਿਖਾ ਦੀ ਤਾਂ ਐ ਨਾ ਪੂਰੀ ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਡਰਾਈ ਬਿਊਟੀ ਚ ਲਾਉਂਗੇ ਜੇ ਕੋਈ ਯਾਰ ਜੰਮਿਆ ਨਹੀਂ ਜਿਹੜਾ ਬੰਦਾ ਇਹਨੂੰ ਡਰਾਈ ਬਿਊਟੀ ਚ ਬਾਹਰ ਕਰ ਦੂ, ਪਰ ਮਿਲਕ ਬਿਊਟੀ ਦੇ ਵਿੱਚੋਂ ਜ਼ਰੂਰ ਬਾਹਰ ਹੋਊਗੀ ਕਿਉਂਕਿ ਪਾਸਾ ਰੱਖਦੀ ਆ ਹਨਾ।
ਥੋੜਾ ਜਿਹਾ ਰੱਖਦੇ ਬਈ। ਹਾਂ ਹਾਂਜੀ ਬਈ,
ਲੈ ਇਹਦੇ ਚੋਂ ਵੀ ਮਾਨਤਾਨ ਕਰ ਦੂਗਾ ਬਾਈ, ਇਹੀ ਜੀ ਗੱਲ ਨਹੀਂ। ਲੈ ਹੁਣ ਕੈਮਰਾ ਇਧਰਲੇ ਬੰਨੇ ਲਿਆ, ਹਜੇ ਮੁੱਕੀ ਨਹੀਂ ਗੱਲ, ਹਜੇ ਇੱਕ ਗਾਂ ਦਿਖਾਵਾਂਗੇ ਆਪਾਂ। ਜਾ ਉਹਨਾਂ ਲਿਆ ਹੀ ਲਿਆ ਚੱਲਦਾ, ਨਾਲੇ ਬੱਚਿਆਂ ਤੇ ਮਾਰਦੇ ਉਹ ਕੱਟਾ ਨਾਲ ਇਹਦੇ ਇਹਦੇ।
ਹਾਂਜੀ ਉਹ ਟੋਕੜ ਤੇ।
ਅੱਛਾ, ਤੋਕੜ ਦਾ ਬੱਚਾ ਆਹ ਸੱਜਣੋਂ ਕੱਟਾ, ਸੰਭਾਲ ਬਾਈ ਦੀ ਚੰਗੀ ਆ, ਇਹੀ ਜੀ ਗੱਲ ਨਹੀਂ।
ਹਾਂਜੀ
ਤੇ ਉਹ ਬੱਛੀ ਤੇ ਵੀ ਮਾਰਦੇ ਕੈਮਰਾ, ਤੇ ਫਿਰ ਬੱਛੀ ਦੀ ਮਦਰ ਵੀ ਆਪਾਂ ਦਿਖਾਵਾਂਗੇ ਵੀਡੀਓ 'ਚ, ਉੱਤੇ ਨੇੜੇ ਜਾ ਕੇ ਮਾਰਦੇ ਕੈਮਰਾ ਸਮਾਰ ਕੇ। ਇਹ ਬੱਛੀ ਆ ਸੱਜਣੋਂ ਨਾਲ ਉਹਦੇ ਕ੍ਰੋਸ 'ਚ ਪੈਂਦੀ ਆ, ਗਰਮੀ ਗੁਰਮੀ ਇਹਨੇ ਮੰਨਣੀ ਨਹੀਂ, ਇਹਨੂੰ ਚਾਹੇ ਧੁੱਪੇ ਬੰਨ ਕੇ ਭੁੱਲ ਵੀ ਤੁਸੀਂ ਸਕਦੇ ਹੋ, ਇਹੀ ਜੀ ਗੱਲ ਨਹੀਂ। ਤੇ ਆਹ ਬੱਚੇ ਨੇ ਉਹ ਮਈਆਂ ਦੇ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ। ਤੇ ਹੁਣ ਆਹ ਬੱਛੀ ਆ ਬਾਈ, ਇਹਨੂੰ ਖੋਲ ਕੇ ਤੋੜ ਦੋ ਜੀ ਇਹਨੂੰ।
ਹਾਂਜੀ ਬਈ। ਹੋਰ ਬਈ
ਲੈ ਤਰਸੇ ਇਹਨੂੰ ਵੀ ਦਿਖਾ ਦੀ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਬਈ,
ਅੱਛਾ, ਇਹ ਹੈਗੀ ਆ ਦੂਜੇ ਸੂਏ। ਸੂਈ ਕਿੰਨੇ ਦਿਨਾਂ ਦੀ ਆ?
ਸੂਈ ਨੂੰ ਹੈਗਾ ਬਈ ਪੰਦਰਾਂ ਸੋਲਾਂ ਦਿਨ ਹੋ ਗਏ ਘੱਟੋ ਘੱਟ।
ਅੱਛਾ, ਪੰਦਰਾਂ ਸੋਲਾਂ ਦਿਨ ਹੋ ਗਏ। ਲੇਵਾ ਇਹਦਾ ਵੀ ਪੂਰਾ ਡਬਲ ਆ ਬਾਈ, ਡੰਗ ਤੇ ਵੀ ਤੁਰਦੀ ਹੋਣੀ ਹੈ ਨਾ ਫਸ ਫਸ ਕੇ।
ਹਾਂਜੀ ਬਈ ਹਾਂ ਹਾਂ ਪੂਰੀ ਫਸ ਕੇ ਬਈ। ਹਾਂ
ਇਹ ਥੱਲੇ ਦੁੱਧ ਕਿੰਨਾ ready ਦਾ ਹੁਣ?
ਦੁੱਧ ਬਈ ਸੋਲਾਂ ਤੋਂ ਬਾਹਰ ਬਾਹਰ ਆ।
ਸੋਲਾਂ ਲੀਟਰ ਤੋਂ ਬਾਹਰ ਆ ਇਸ ਟਾਈਮ।
ਹਾਂ ਹਾਂਜੀ ਬਈ।
ਸੂਆ ਦੂਜਾ, ਥੋੜੀ ਸਮੀ ਘੱਟ ਹੋਈ ਆ ਹਨਾ ਜਿਹੜੇ ਸੱਜਣ ਕੋਲੋਂ ਆਈ ਆ।
ਹਾਂ ਥੋੜੀ ਲਿੱਸੀ ਪਹਿਲਾਂ ਨਜਾਇਜ਼ ਲਿੱਸੀ ਤੇ।
ਹਾਂ, ਥੋੜੀ ਸੱਜਣੋਂ ਫਿੱਕੀ ਜ਼ਰੂਰ ਆ, ਪਰ ਇਹਦੇ ਅਗਲੇ ਬੰਨਿਓਂ ਦਿਖਾ ਦੇ ਤਰਸ।
ਹਾਂ ਹਾਂ
ਥਣ ਥੁਣ ਦੀ ਗੱਲ ਕਰ ਲਾ ਨਾ, ਥਣ ਥੁਣ ਤਾਂ ਸੱਜਣੋਂ ਐ ਲੱਗਿਆ ਪੂਰਾ ਅੱਬਲ ਦਰਜੇ ਦਾ। ਕਿਵੇਂ ਆ ਵਿੱਚ ਮੁਰਮਰਾ ਜਿਹਾ ਇੱਕ ਚੱਲਦਾ ਚੁਲਦਾ ਤਾਂ ਨਹੀਂ?
ਇਹ ਕੁਛ ਨਹੀਂ ਬਈ, ਦੁੱਧ ਦਾ ਕੁਛ ਨਹੀਂ।
ਹਾਂ, ਗਾਵਾਂ ਦੇ ਆ ਜਾਂਦਾ ਹੁੰਦਾ ਹਨਾ।
ਨਾ ਨਾ ਇੱਥੇ ਆਵਾਂ ਗਾਵਾਂ ਜ਼ਿਆਦਾਤਰ ਆਉਂਦਾ ਬਈ। ਹਾਂ
ਹਾਂ, ਇੱਥੇ ਤੋਂ ਪੂਰੀ ਦਿਖਾ ਦੇ ਤੇ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਆ ਗਈ ਐਚ ਐਫ ਤੇ ਜਰਸੀ ਦਾ ਕ੍ਰੋਸ ਆ ਇਹਨਾਂ ਦੀ, ਮੈਂ ਕਹਿੰਦਾ ਫੈਂਟ ਫੂੰਟ ਵੀ ਇਹਦੀ ਚੰਗੀ ਹੋਊਗੀ।
ਹਾਂ ਬਈ ਹਾਂ ਜੀ।
ਇਹਦਾ ਰੇਟ ਫਿਰ
ਇਹਦਾ ਰੇਟ ਬਈ ਮੰਨ ਲਾ ਦੇ ਦਿਆਂਗੇ ਆਪਾਂ ਪੰਤਾਲੀ ਹਜ਼ਾਰ ਰੁਪਏ ਦੀ,
ਆ ਜਾ ਲੈ ਆ ਲਿਆ ਦਿਖਾ ਕੇ ਪੰਤਾਲੀ ਚੋਂ ਵੀ ਕਰਦੇ ਮਾਨਤਾ ਨਾ, ਫਿਕਸ ਰੇਟ ਹੀ ਕਰੀ ਆ ਅੱਜ ਆਪਣੇ ਚੈਨਲ ਤੇ ਜਮੀ ਜਿੰਨੇ ਦੀ ਹੈ।
ਚਾਲੀ ਚਾਲੀ ਦੇ ਦਾਂਗੇ, ਚਾਲੀ ਦੇ, ਸੋਲਾਂ ਤੋਂ ਬਾਹਰ ਬਾਹਰ ਬਈ।
ਦੁੱਧ ਕਿੰਨਾ ਦੱਸਿਆ? ਲੈ ਸੱਜਣੋ ਸੋਲਾਂ ਕਿਲੋ ਤੋਂ ਦੁੱਧ ਬਾਹਰੇ ਆ, ਦੂਜਾ ਸੂਆ, ਤਾਜੀ ਸੂਈ ਆ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਹੈਗੀ ਆ ਬੱਛੀ ਅੱਗੇ, ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲੀ ਗੱਲ ਆ। ਤੇ ਰੇਟ ਵੀ ਯਾਰ ਬਾਈ ਨੇ ਮੁਫਤ ਵਾਲੀ ਕਰਤਾ, ਚਾਹੇ ਸੱਜਣ ਕਮੈਂਟ ਕਰਕੇ ਤਾਂ ਵਿੱਚ ਜਿਵੇਂ ਮਰਜ਼ੀ ਕਰੀ ਜਾਣ, ਜਿਹੜਾ ਨੇ ਗਲਤ ਕਰਨਾ ਉਹਨਾਂ ਨੇ ਬਾਈ ਗਲਤ ਹੀ ਕਰਨਾ ਹੁੰਦਾ, ਉਹਨਾਂ ਨੇ ਲੈਣਾ ਵੀ ਨਹੀਂ ਹੁੰਦਾ ਹਨਾ।
ਹਾਂਜੀ ਬਈ ਹਾਂ ਹਾਂਜੀ ਬਈ ਸਹੀ ਗੱਲ ਆ,
ਬਾਕੀ ਜਾਣਕਾਰੀ ਵਾਲਾ ਸੱਜਣ ਯਾਰ ਕਦੇ ਵੀ ਗਲਤ ਕਮੈਂਟ ਨਹੀਂ ਕਰਦਾ ਬਿਨਾਂ ਜਾਣਕਾਰੀ ਤੋਂ।
ਨਹੀਂ ਕਰਦਾ ਵੀ। ਹਾਂ ਸਹੀ ਗੱਲ।
ਇਹ ਬੱਚੀ ਤੁਹਾਨੂੰ ਮਿਲੂਗੀ ਸਿਰਫ ਚਾਲੀ ਹਜ਼ਾਰ ਦੇ ਵਿੱਚ, ਸੋਲਾਂ ਕਿਲੋ ਦੁੱਧ ਦੇ ਥੱਲੇ ਇਸ ਟਾਈਮ ready ਦਾ। ਤੇ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਵੀ ਤਿਰਾਸੀ ਛੇ ਸੌ ਅੱਠ ਬੱਤੀ ਤਿੰਨ ਸੌ ਸੈਂਤੀ ਜੀ, ਤਿਰਾਸੀ ਛੇ ਸੌ ਅੱਠ ਬੱਤੀ ਤਿੰਨ ਸੌ ਸੈਂਤੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਲੈ ਤਰਸ ਇੱਕ ਵਾਰੀ ਸਾਰੀਆਂ ਝੋਟੀਆਂ ਦੇ ਕੈਮਰਾ ਫੇਰ ਘੁਮਾ ਦੇ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨਾ, ਬਾਈ ਕੋਲ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਪਿੰਡ ਪੱਕਾ ਕਲਾਂ, ਤਹਿਸੀਲ ਸਾਬੋ ਕੀ, ਤਲਵੰਡੀ ਸਾਹਿਬ।
ਤੇ ਜ਼ਿਲ੍ਹਾ ਰਹਿ ਜਾਂਦਾ ਇਹ ਸੱਜਣਾ ਨੂੰ ਬਠਿੰਡਾ, ਕਿਉਂਕਿ ਇਸ ਇਲਾਕੇ ਦੇ ਜਾਨਵਰ ਜੇ ਮੈਂ ਗੱਲ ਕਰ ਲਾਂ, ਅੱਗੇ ਵੀ ਤੁਹਾਨੂੰ ਕਈ ਵੀਡੀਓ ਦੇ ਵਿੱਚ ਦੱਸਿਆ ਮੈਂ ਵੀ ਰਾਮਪੁਰਾ ਫੂਲ ਹੋ ਗਿਆ, ਬਠਿੰਡਾ, ਮੌੜ, ਇਸ ਏਰੀਏ ਦੇ ਜਾਨਵਰ ਬਾਈ ਦੁੱਧ 'ਚ ਤਕਰੀਬਨ ਤਕਰੀਬਨ ਚੰਗੇ ਨਿਕਲਦੇ ਨੇ। ਤੇ ਬਾਕੀ ਜਾਨਵਰ ਸੱਜਣੋ ਲੈਣਾ ਤੁਸੀਂ ਆਪਦੀ ਸਮਝ ਨਾਲ ਹੁੰਦਾ। ਤੇ ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।